Jazbaati Zindagi Stories 'ਚ ਤੁਹਾਡਾ ਸਵਾਗਤ ਹੈ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਿਰਨ, ਜਲਦੀ ਕਰ, ਫਿਲਮ ਅੱਧੀ ਲੰਘ ਗਈ ਤਾਂ ਸਾਰਾ ਮਜ਼ਾ ਖਰਾਬ ਹੋ ਜਾਣਾ। ਲੇਟ ਨਾ ਹੋ, ਬਾਹਰ ਟੈਕਸੀ ਵਾਲਾ ਇੰਤਜ਼ਾਰ ਕਰ ਰਿਹਾ। ਬਸ ਥੋੜ੍ਹੀ ਦੇਰ ਹੋਰ ਰੁਕ ਜਾਓ, ਚਾਬੀ ਨਹੀਂ ਮਿਲ ਰਹੀ, ਪਤਾ ਨਹੀਂ ਕਿੱਥੇ ਰੱਖ ਕੇ ਭੁੱਲ ਗਈ। ਕਮਬਖਤ ਚਾਬੀ ਨੇ ਵੀ ਹੁਣੇ ਹੀ ਗੁੰਮ ਹੋਣਾ ਸੀ। ਨਿਸ਼ਾਨ ਖਿੱਚਦਾ ਹੋਇਆ ਬਾਹਰ ਨਿਕਲ ਗਿਆ। ਕਿਰਨ ਵੀ ਮਨ ਹੀ ਮਨ ਖਿਝ ਰਹੀ ਸੀ। ਜਦੋਂ ਵੀ ਜਲਦੀ ਹੁੰਦੀ ਆ, ਉਸ ਨੂੰ ਪਤਾ ਨਹੀਂ ਕੀ ਹੋ ਜਾਂਦਾ। ਪਰ ਪਹਿਲਾਂ ਤਾਂ ਉਸ ਦੀ ਯਾਦਾਸ਼ਤ ਕਮਜ਼ੋਰ ਨਹੀਂ ਸੀ। ਇਹ ਸਭ ਪਿਛਲੇ ਕੁਝ ਮਹੀਨਿਆਂ ਤੋਂ ਹੋਣ ਲੱਗਾ ਸੀ, ਜਦੋਂ ਤੋਂ ਉਸ ਦੇ ਘਰ ਦੀਆਂ ਪੂਰੀਆਂ ਜ਼ਿੰਮੇਵਾਰੀਆਂ ਦਾ ਬੋਝ ਉਸਨੇ ਆਪਣੇ ਸਿਰ ਲੈ ਲਿਆ ਸੀ। ਉਦੋਂ ਤੋਂ ਹੀ ਉਹ ਅਸੰਤੁਲਿਤ ਜਿਹੀ ਹੋ ਗਈ ਸੀ। ਅਚਾਨਕ ਹੀ ਉਸ ਨੂੰ ਬੇਬੇ ਦੀ ਕਮੀ ਦਾ ਅਹਿਸਾਸ ਹੋਇਆ। ਉਹ ਉਹਨਾਂ ਦੇ ਬਾਰੇ ਸੋਚਣ ਲੱਗੀ। ਬੇਬੇ ਦੇ ਵਿਹਾਰ ਨੂੰ ਉਹ ਕਿੰਨੇ ਗਲਤ ਢੰਗ ਨਾਲ ਲੈਂਦੀ ਸੀ। ਉਸ ਦੇ ਪਿਆਰ ਨਾਲ ਭਰੇ ਸੁਭਾਅ ਨੂੰ ਵੀ ਉਸਨੇ ਸ਼ੱਕ ਦੀ ਨਿਗਾਹ ਨਾਲ ਹੀ ਤੱਕਿਆ ਸੀ। ਕਿਰਨ ਦਾ ਫਿਲਮ ਦੇਖਣ ਦਾ ਉਤਸ਼ਾਹ ਇੱਕਦਮ ਠੰਡਾ ਪੈ ਗਿਆ। ਉਹ ਆਪਣੇ ਆਪ ਵਿੱਚ ਉਲਝ ਗਈ। ਅੱਜ ਉਸਦੇ ਕੰਨਾਂ ਵਿੱਚ ਸਿਲਾਈ ਮਸ਼ੀਨ ਦੀ ਖੜਖੜ ਦੀ ਆਵਾਜ਼ ਗੂੰਜਣ ਲੱਗੀ। ਬੇਬੇ ਕਈ ਘੰਟੇ ਮਸ਼ੀਨ ਤੇ ਕੰਮ ਕਰਦੀ ਰਹਿੰਦੀ ਸੀ। ਕਿਰਨ ਨੂੰ ਸੋਚਣ ਲਈ ਮਜਬੂਰ ਹੋਣਾ ਪਿਆ। ਜ਼ਰੂਰ ਬੇਬੇ ਕਿਸੇ ਨਾ ਕਿਸੇ ਗੱਲ ਤੋਂ ਨਾਰਾਜ਼ ਸੀ। ਇਸ ਤੋਂ ਪਹਿਲਾਂ ਤਾਂ ਉਹ ਮਾਮਾ ਜੀ ਦੇ ਘਰ 3-4 ਦਿਨਾਂ ਤੋਂ ਜ਼ਿਆਦਾ ਕਦੇ ਰੁਕੀ ਨਹੀਂ ਸੀ, ਪਰ ਇਸ ਵਾਰ ਪੂਰਾ 1 ਮਹੀਨਾ ਗੁਜ਼ਰ ਗਿਆ ਸੀ। ਕੋਈ ਚਿੱਠੀ ਪੱਤਰ ਨਹੀਂ ਸੀ ਭੇਜਿਆ ਉਹਨਾਂ ਨੇ ਤੇ ਉਹ ਵਾਪਸ ਹੀ ਨਹੀਂ ਸੀ ਆਏ। ਕਿਰਨ ਨੇ ਜਦੋਂ ਇਸ ਘਰ ਵਿੱਚ ਨਵੀਂ ਵਿਆਹੀ ਦੇ ਰੂਪ ਵਿੱਚ ਪੈਰ ਰੱਖਿਆ ਸੀ, ਉਦੋਂ ਉਸ ਨੂੰ ਮਹਿਸੂਸ ਹੀ ਨਹੀਂ ਸੀ ਹੁੰਦਾ ਕਿ ਉਹ ਇਸ ਘਰ ਦੀ ਲక్ష్ਮੀ ਹੈ। ਜਿਵੇਂ ਲੋਕਾਂ ਤੋਂ ਉਸਨੇ ਸੁਣਿਆ ਹੀ ਸੀ ਕਿ ਪੇਕੇ ਤੇ ਸਹੁਰਿਆਂ ਵਿੱਚ ਬਹੁਤ ਫਰਕ ਹੁੰਦਾ। ਪੇਕਿਆਂ ਵਿੱਚ ਮਾਂ ਤੇ ਸਹੁਰਿਆਂ ਵਿੱਚ ਸੱਸ। ਪਰ ਨਹੀਂ, ਇਹ ਸ਼ਬਦ ਉਸਦੇ ਤਰਕ ਸੰਗਤ ਅਨੁਸਾਰ ਨਹੀਂ ਢੁੱਕਦੇ ਸੀ। ਬੇਬੇ ਦੇ ਸੁਭਾਅ ਨੇ ਉਸਨੂੰ ਇਹ ਅਹਿਸਾਸ ਹੀ ਨਹੀਂ ਸੀ ਕਦੇ ਹੋਣ ਦਿੱਤਾ ਕਿ ਉਹ ਸੱਸ ਆ। ਉਸ ਦਾ ਸੁਭਾਅ ਉਸਦੀ ਸਕੀ ਮਾਂ ਤੋਂ ਵੀ ਜ਼ਿਆਦਾ ਨਿੱਘਾ ਤੇ ਪਿਆਰ ਭਰਿਆ ਸੀ। ਕਿਰਨ ਨੂੰ ਹੁਣ ਸਮਝ ਵਿੱਚ ਆ ਰਿਹਾ ਸੀ, ਬੇਬੇ ਦੇ ਨਿੱਘੇ ਸੁਭਾਅ ਨੂੰ ਉਸਨੇ ਸਦਾ ਹੀ ਉਲਟ ਅਰਥਾਂ ਨਾਲ ਜੋੜਿਆ ਸੀ। ਬੇਬੇ ਦੇ ਮਜ਼ਾਕ ਨੂੰ ਉਹ ਹਮੇਸ਼ਾ ਇੱਕ ਤਾਨੇ ਭਰਿਆ ਤੀਰ ਸਮਝਦੀ ਸੀ। ਘਰ ਦੇ ਹਰ ਕੰਮ ਵਿੱਚ ਉਹਨਾਂ ਦਾ ਹੀ ਸਿੱਕਾ ਚੱਲਦਾ ਸੀ। ਇਹੀ ਸਭ ਕੁਝ ਤਾਂ ਚੰਗਾ ਨਹੀਂ ਸੀ ਲੱਗਦਾ ਉਸਨੂੰ। ਇਸੇ ਗੱਲ ਨੂੰ ਲੈ ਕੇ ਕਿਰਨ ਨੇ ਆਪਣਾ ਮਨ ਖੱਟਾ ਕਰ ਲਿਆ ਸੀ। ਉਸ ਦੀ ਕੰਮਾਂ ਵਿੱਚ ਰੁਚੀ ਘਟ ਗਈ ਸੀ। ਪਰਿਵਾਰ ਦਾ ਕੋਈ ਵੀ ਕੰਮ ਕਰਕੇ ਉਸ ਨੂੰ ਖੁਸ਼ੀ ਨਹੀਂ ਸੀ ਹੁੰਦੀ। ਬਸ 24 ਘੰਟੇ ਉਸ ਦਾ ਦਿਮਾਗ ਖਿਝਿਆ ਰਹਿੰਦਾ ਸੀ। ਬੇਬੇ ਦੀ ਕੋਈ ਵੀ ਗੱਲ ਉਸ ਨੂੰ ਸਿਰ ਉੱਪਰ ਵੱਜਦੇ ਹਥੌੜੇ ਦੀ ਤਰ੍ਹਾਂ ਲੱਗਦੀ।
ਉਸ ਦਿਨ ਪਤਾ ਨਹੀਂ ਕੀ ਸੋਚ ਕੇ ਬੈਠੀ ਸੀ ਉਹ ਮਨ ਵਿੱਚ। ਸ਼ਾਮ ਨੂੰ ਗੁਰਜੀਤ ਦਫ਼ਤਰ ਤੋਂ ਵਾਪਸ ਆਇਆ ਸੀ। ਮਹੀਨੇ ਦੀ ਪਹਿਲੀ ਤਰੀਕ ਸੀ। ਉਸ ਦੀ ਜੇਬ ਵਿੱਚ ਪੈਸੇ ਵੀ ਸਨ। ਪੂਰੀ ਤਨਖਾਹ ਉਸਨੇ ਬੇਬੇ ਦੇ ਹੱਥ ਤੇ ਧਰਦੇ ਹੋਏ ਕਿਹਾ ਸੀ, ਬੇਬੇ, ਕੱਲ੍ਹ ਦੁੱਧ ਵਾਲਾ ਹਿਸਾਬ ਮੰਗ ਰਿਹਾ ਸੀ ਨਾ, ਅੱਜ ਹਿਸਾਬ ਨਿਬੇੜ ਦੇਵੀਂ ਤੇ ਅੱਜ ਹੀ ਘਰ ਦੀ ਜ਼ਰੂਰਤ ਦਾ ਹਰੇਕ ਸਮਾਨ ਲੈ ਆਵੀਂ। ਰਮਨ ਤਾਂ ਆਪਣੇ ਸਹੁਰੇ ਗਿਆ, ਸਮਾਨ ਲੈਣ ਤੈਨੂੰ ਹੀ ਜਾਣਾ ਪੈਣਾ। ਤੇ ਹਾਂ, ਪਿਛਲੇ ਮਹੀਨੇ ਤੋਂ ਦੁਕਾਨ ਤੋਂ ਕੁਝ ਕੱਪੜੇ ਲਿਆਂਦੇ ਸੀ ਨਾ, ਉਸਦੇ ਨੌਕਰ ਨੇ ਮੈਨੂੰ ਟੋਕ ਦਿੱਤਾ ਸੀ, ਤੂੰ ਅੱਜ ਹੀ ਉਸਦੇ ਸਾਰੇ ਪੈਸੇ ਦੇ ਆਈਂ। ਠੀਕ ਹੈ ਬੇਬੇ, ਕਹਿ ਕੇ ਉਹ ਸਿੱਧਾ ਕਿਰਨ ਦੇ ਕਮਰੇ ਵਿੱਚ ਚਲਾ ਗਿਆ। ਕਿਰਨ ਦੇ ਕੰਨ ਜਿਵੇਂ ਕੰਧ ਦੇ ਨਾਲ ਹੀ ਚਿਪਕੇ ਹੋਏ ਸੀ। ਨਿਸ਼ਾਨ ਦੇ ਕਦਮਾਂ ਦਾ ਖੜਾਕ ਸੁਣ ਕੇ ਉਹ ਝਟਪਟ ਫੋਟੋ ਐਲਬਮ ਖੋਲ੍ਹ ਕੇ ਬੈਠ ਗਈ ਤੇ ਉਦਾਸ ਹੋਣ ਦਾ ਨਾਟਕ ਜਿਹਾ ਕਰਨ ਲੱਗੀ। ਨਿਸ਼ਾਨ ਜ਼ਰਾ ਜਲਦੀ ਵਿੱਚ ਸੀ। ਉਸਨੇ ਖੁਸ਼ੀ ਵਿੱਚ ਝੂਲਦੇ ਹੋਏ ਕਿਰਨ ਨਾਲ ਛੇੜਖਾਨੀ ਜਿਹੀ ਕੀਤੀ। ਮਹਾਰਾਣੀ ਜੀ, ਇਸ ਰਮਾਇਣ ਨੂੰ ਬੰਦ ਕਰ ਤੇ ਫਟਾਫਟ ਖਾਣਾ ਦੇ ਦੇ, ਮੈਂ ਦੋਸਤਾਂ ਦੇ ਨਾਲ ਫਿਲਮ ਵੇਖਣ ਜਾਣਾ, ਥੋੜ੍ਹਾ ਜਲਦੀ ਕਰ। ਪਰ ਕਿਰਨ ਤਾਂ ਮਨ ਵਿੱਚ ਕੁਝ ਹੋਰ ਹੀ ਸੋਚ ਕੇ ਬੈਠੀ ਸੀ। ਉਹ ਕਹਿਣ ਲੱਗੀ, ਘਰੇ ਸਬਜ਼ੀ ਨਹੀਂ ਆ, ਖਾਣਾ ਬਣਾਉਣ ਨੂੰ ਵੀ ਟਾਈਮ ਲੱਗ ਜਾਵੇਗਾ। ਅੱਜ ਮੈਂ ਵੀ ਤੁਹਾਡੇ ਨਾਲ ਫਿਲਮ ਦੇਖਣ ਚੱਲਦੀ ਹਾਂ, ਖਾਣਾ ਆਪਾਂ ਕਿਸੇ ਹੋਟਲ ਵਿੱਚ ਖਾ ਲਵਾਂਗੇ। ਹੋਟਲ ਵਿੱਚ? ਦਿਮਾਗ ਤਾਂ ਠੀਕ ਆ ਤੇਰਾ, ਮੇਰੇ ਦੋਸਤਾਂ ਦੇ ਨਾਲ ਬੈਠ ਕੇ ਫਿਲਮ ਦੇਖੇਂਗੀ? ਉਹ ਗੁੱਸੇ ਨਾਲ ਤਿਲਮਿਲਾ ਗਿਆ। ਤਾਂ ਕੀ ਹੋਇਆ? ਕੀ ਤੁਹਾਡੇ ਦੋਸਤ ਆਪਣੀਆਂ ਪਤਨੀਆਂ ਨਾਲ ਫਿਲਮਾਂ ਨਹੀਂ ਦੇਖਦੇ? ਤਾਂ ਕੀ, ਅੱਜ ਮੈਂ ਵੀ ਤੁਹਾਡੇ ਨਾਲ ਰਵਾਂਗੀ, ਬੇਬੇ ਤੋਂ ਇਜਾਜ਼ਤ ਮੈਂ ਲੈ ਲੈਂਦੀ ਹਾਂ। ਨਿਸ਼ਾਨ ਦੀ ਗੱਲ ਸੁਣਨ ਤੋਂ ਪਹਿਲਾਂ ਹੀ ਕਿਰਨ ਦਰਵਾਜ਼ੇ ਤੋਂ ਬਾਹਰ ਨਿਕਲ ਗਈ। ਨਿਸ਼ਾਨ ਨੇ ਉਸ ਦਾ ਰਾਹ ਰੋਕ ਲਿਆ। ਕਿਰਨ, ਮੰਮੀ ਕੋਲ ਨਾ ਜਾਈਂ, ਮੈਂ ਤੈਨੂੰ ਦੋਸਤਾਂ ਦੇ ਨਾਲ ਨਹੀਂ ਲਿਜਾ ਸਕਦਾ। ਘਰ ਦੀਆਂ ਮਰਿਆਦਾਵਾਂ ਦਾ ਥੋੜ੍ਹਾ ਜਿਹਾ ਖਿਆਲ ਤਾਂ ਕਰ। ਕਿਰਨ ਦੀਆਂ ਅੱਖਾਂ ਵਿੱਚ ਤਲਵਾਰ ਦੀ ਧਾਰ ਵਰਗੀ ਚਮਕ ਆ ਗਈ। ਉਹ ਥੋੜ੍ਹਾ ਉੱਚੀ ਆਵਾਜ਼ ਵਿੱਚ ਬੋਲੀ, ਤੁਸੀਂ ਮੈਨੂੰ ਜਾਨਵਰਾਂ ਦੀ ਤਰ੍ਹਾਂ ਕੈਦ ਕਰਨਾ ਚਾਹੁੰਦੇ ਹੋ। ਕੀ ਮੈਂ ਇਨਸਾਨ ਨਹੀਂ? ਕੀ ਮੇਰੀਆਂ ਭਾਵਨਾਵਾਂ ਨਹੀਂ? ਕੀ ਮੇਰਾ ਜੀਅ ਨਹੀਂ ਕਰਦਾ ਕਿ ਮੈਂ ਵੀ ਮਨੋਰੰਜਨ ਕਰਾਂ, ਘੁੰਮਣ ਜਾਵਾਂ, ਖੁੱਲ੍ਹੀ ਹਵਾ ਵਿੱਚ ਸਾਹ ਲੈ ਸਕਾਂ? ਤੈਨੂੰ ਕਿਸ ਨੇ ਮਨ੍ਹਾ ਕੀਤਾ? ਪੂਰਾ ਦਿਨ ਵਿਹਲੀ ਬੈਠੀ ਰਹਿੰਦੀ ਹਾਂ, ਕਿਤੇ ਵੀ ਆ ਜਾ ਸਕਦੀ ਹਾਂ, ਸਹੇਲੀ ਦੇ ਨਾਲ ਫਿਲਮ ਦੇਖਣ ਜਾ ਸਕਦੀ ਹਾਂ। ਬਿਨਾਂ ਪੈਸਿਆਂ ਦੇ ਨਾ ਤਾਂ ਫਿਲਮਾਂ ਦੇਖੀਆਂ ਜਾ ਸਕਦੀਆਂ ਤੇ ਨਾ ਹੀ ਬਾਜ਼ਾਰ ਘੁੰਮਿਆ ਜਾ ਸਕਦਾ। ਤੁਹਾਨੂੰ ਮੇਰੀਆਂ ਜ਼ਰੂਰਤਾਂ ਦੀ ਫਿਕਰ ਕਿੱਥੇ ਆ? ਤੁਹਾਨੂੰ ਤਾਂ ਕੇਵਲ ਆਪਣੇ ਆਪ ਨਾਲ ਹੀ ਮਤਲਬ ਆ।
ਨਿਸ਼ਾਨ ਦਾ ਚਿਹਰਾ ਲਾਲ ਹੋ ਗਿਆ ਸੀ। ਮੇਰਾ ਕੋਈ ਮਤਲਬ ਨਹੀਂ ਆ, ਸਿਰਫ ਤੁਹਾਨੂੰ ਦੱਸਣਾ ਚਾਹੁੰਦੀ ਆ ਕਿ ਇੱਛਾਵਾਂ ਸਭ ਦੀਆਂ ਇੱਕੋ ਜਿਹੀਆਂ ਹੁੰਦੀਆਂ। ਤੁਸੀਂ ਆਪਣੀ ਤਨਖਾਹ ਦੇ ਮਾਲਕ ਹੋ, ਜਦੋਂ ਵੀ ਜਿਸ ਤਰ੍ਹਾਂ ਚਾਹਿਆ ਉਸੇ ਤਰ੍ਹਾਂ ਖਰਚ ਕਰ ਲਿਆ। ਮੇਰੀਆਂ ਇੱਛਾਵਾਂ, ਮੇਰੀਆਂ ਭਾਵਨਾਵਾਂ ਤਾਂ ਅੰਦਰ ਹੀ ਘੁੱਟ ਕੇ ਰਹਿ ਜਾਂਦੀਆਂ ਹਨ। ਕਿਰਨ ਦਾ ਗਲਾ ਭਰ ਗਿਆ ਸੀ। ਨਿਸ਼ਾਨ ਦੇ ਮੱਥੇ ਵਿੱਚ ਵਲ ਪੈਣ ਲੱਗ ਗਏ। ਕਿਰਨ ਦਾ ਚਿਹਰਾ ਉਸਨੇ ਆਪਣੇ ਹੱਥਾਂ ਦੇ ਵਿੱਚ ਲੈ ਲਿਆ ਤੇ ਕਹਿਣ ਲੱਗਾ, ਕਿਰਨ, ਵਿਆਹ ਤੋਂ ਬਾਅਦ ਅੱਜ ਪਹਿਲੀ ਵਾਰ ਮੈਂ ਤੇਰੇ ਮੂੰਹ ਵਿੱਚੋਂ ਇਸ ਤਰ੍ਹਾਂ ਦੀਆਂ ਗੱਲਾਂ ਸੁਣੀਆਂ ਹਨ। ਕੀ ਗੱਲ ਆ? ਕੀ ਤੈਨੂੰ ਮੇਰੇ ਪਿਆਰ ਵਿੱਚ ਕੋਈ ਕਮੀ ਨਜ਼ਰ ਆਈ ਆ? ਤੈਨੂੰ ਇਸ ਘਰ ਵਿੱਚ ਕੋਈ ਦੁੱਖ ਆ? ਕਿਰਨ ਨੇ ਜਵਾਬ ਹੀ ਨਹੀਂ ਦਿੱਤਾ। ਸਿਸਕੀਆਂ ਲੈਂਦੀ ਹੋਈ ਉਹ ਆਪਣੇ ਕਮਰੇ ਵਿੱਚ ਬੰਦ ਹੋ ਗਈ। ਨਿਸ਼ਾਨ ਸੁੰਨ ਜਿਹਾ ਬੁੱਤ ਬਣ ਕੇ ਖੜਾ ਰਿਹਾ। ਉਸ ਨੂੰ ਯਕੀਨ ਹੋ ਗਿਆ ਸੀ ਕਿ ਜ਼ਰੂਰ ਕਿਰਨ ਦੇ ਮਨ ਵਿੱਚ ਕਿਸੇ ਨੇ ਜ਼ਹਿਰ ਭਰਿਆ। ਨਿਸ਼ਾਨ ਨੂੰ ਇਹ ਚੰਗੀ ਤਰ੍ਹਾਂ ਪਤਾ ਸੀ ਕਿ ਉਸਨੇ ਕਦੇ ਵੀ ਕਿਰਨ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਸੀ। ਉਸ ਦੀਆਂ ਇੱਛਾਵਾਂ ਨੂੰ ਕਦੇ ਨਹੀਂ ਸੀ ਦਬਾਇਆ ਉਸਨੇ। ਫਿਰ ਉਸਦੇ ਦਿਮਾਗ ਵਿੱਚ ਇਹ ਗੱਲ ਕਿਵੇਂ ਘਰ ਕਰ ਗਈ ਕਿ ਉਸਦਾ ਕਿਸੇ ਨੂੰ ਖਿਆਲ ਨਹੀਂ? ਉਸ ਦਿਨ ਨਿਸ਼ਾਨ ਫਿਲਮ ਦੇਖਣ ਜ਼ਰੂਰ ਗਿਆ ਸੀ, ਪਰ ਉਸਦਾ ਮਨ ਨਹੀਂ ਸੀ ਲੱਗਿਆ। ਵਾਰ-ਵਾਰ ਉਸਦੇ ਦਿਮਾਗ ਵਿੱਚ ਕਿਰਨ ਦੇ ਸ਼ਬਦ ਕਿਸੇ ਵਿਸਫੋਟ ਦੀ ਤਰ੍ਹਾਂ ਗੂੰਜਦੇ ਰਹੇ। ਸਿਨੇਮਾ ਹਾਲ ਤੋਂ ਵਾਪਸ ਆਉਂਦੇ ਸਮੇਂ ਉਸ ਨੂੰ ਇੱਕ ਵਿਚਾਰ ਆਇਆ ਕਿ ਕਿਰਨ ਕਿਤੇ ਇਸ ਲਈ ਤਾਂ ਪਰੇਸ਼ਾਨ ਨਹੀਂ ਕਿ ਉਹ ਪੂਰੀ ਤਨਖਾਹ ਬੇਬੇ ਨੂੰ ਦੇ ਦਿੰਦਾ। ਉਸਨੇ ਆਪਣੀਆਂ ਗੱਲਾਂ ਵਿੱਚ ਤਨਖਾਹ ਬਾਰੇ ਟਿੱਪਣੀ ਕੀਤੀ ਸੀ। ਦੂਜੇ ਦਿਨ ਨਿਸ਼ਾਨ ਨੇ ਇਹ ਅਹਿਸਾਸ ਨਹੀਂ ਹੋਣ ਦਿੱਤਾ ਕਿ ਕੱਲ੍ਹ ਉਹਨਾਂ ਦੇ ਵਿੱਚ ਕਿਸੇ ਵੀ ਪ੍ਰਕਾਰ ਦਾ ਕੋਈ ਵਿਵਾਦ ਹੋਇਆ ਸੀ। ਉਸਨੇ ਖੁਦ ਹੀ ਗੱਲ ਨੂੰ ਨਾਰਮਲ ਕਰਨ ਲਈ ਕਿਹਾ, ਕਿਰਨ, ਕੱਲ੍ਹ ਫਿਲਮ ਬਹੁਤ ਵਧੀਆ ਸੀ। ਅੱਜ ਤੂੰ ਬੇਬੇ ਨੂੰ ਨਾਲ ਲੈ ਜਾਈਂ, ਤੁਸੀਂ ਦੋਵੇਂ ਫਿਲਮ ਦੇਖ ਆਓ। ਨਹੀਂ, ਮੇਰਾ ਕੋਈ ਮੂਡ ਨਹੀਂ ਆ, ਕਿਰਨ ਨੇ ਰੁੱਖਾ ਜਿਹਾ ਜਵਾਬ ਦਿੱਤਾ। ਕੱਲ੍ਹ ਤਾਂ ਤੂੰ ਖੁਦ ਹੀ ਕਹਿ ਰਹੀ ਸੀ ਕਿ ਤੇਰਾ ਵੀ ਜੀ ਕਰਦਾ, ਤੇ ਹੁਣ ਮੈਂ ਕਹਿ ਰਿਹਾ ਤਾਂ ਤੂੰ ਜਵਾਬ ਦੇ ਰਹੀ ਆ। ਸਮਝ ਨਹੀਂ ਆਉਂਦਾ ਕਿ ਤੂੰ ਚਾਹੁੰਦੀ ਕੀ ਆ। ਨਿਸ਼ਾਨ ਨੇ ਗੁੱਸੇ ਨੂੰ ਕਾਬੂ ਕਰਦਿਆਂ ਕਿਹਾ, ਤੁਸੀਂ ਐਵੇਂ ਹੀ ਪਰੇਸ਼ਾਨ ਹੋ ਰਹੇ ਹੋ, ਮੇਰਾ ਸੱਚੀ ਮੂਡ ਨਹੀਂ ਆ। ਫਿਲਮ ਤੇ ਪੈਸੇ ਵੀ ਬੇਕਾਰ ਹੀ ਹੋਣਗੇ, ਇਹਨਾਂ ਪੈਸਿਆਂ ਨਾਲ ਘਰ ਦਾ ਕੁਝ ਸਮਾਨ ਆ ਜਾਵੇਗਾ। ਕਿਰਨ ਨੇ ਜਿਸ ਢੰਗ ਨਾਲ ਤਾਨਾ ਦਿੱਤਾ ਸੀ, ਉਸ ਤੇ ਨਿਸ਼ਾਨ ਨੂੰ ਹੋਰ ਗੁੱਸਾ ਆ ਗਿਆ ਸੀ, ਪਰ ਉਸਨੇ ਕਿਹਾ ਕੁਝ ਨਹੀਂ, ਸ਼ਾਂਤ ਹੀ ਰਿਹਾ। ਗੱਲ ਨੂੰ ਹੋਰ ਵਧਾ ਕੇ ਉਹ ਘਰ ਦੇ ਮਾਹੌਲ ਨੂੰ ਅਸ਼ਾਂਤ ਨਹੀਂ ਸੀ ਕਰਨਾ ਚਾਹੁੰਦਾ।
ਨਿਸ਼ਾਨ ਦਫ਼ਤਰ ਚਲਾ ਜਾਂਦਾ ਤਾਂ ਘਰ ਦੀ ਵਿਵਸਥਾ ਬੇਬੇ ਹੀ ਸੰਭਾਲਦੀ ਸੀ। ਕਦੇ ਘਰ ਵਿੱਚ ਲੂਣ ਤੇਲ ਮੁੱਕ ਜਾਂਦਾ ਤਾਂ ਬੇਬੇ ਉਦੋਂ ਹੀ ਬਾਜ਼ਾਰ ਜਾਂਦੀ ਤੇ ਸਾਰੀਆਂ ਜ਼ਰੂਰਤਾਂ ਦੀ ਪੂਰਤੀ ਕਰਦੀ। ਇਹੀ ਕਾਰਨ ਸੀ ਕਿ ਨਿਸ਼ਾਨ ਪੂਰੀ ਤਨਖਾਹ ਬੇਬੇ ਨੂੰ ਹੀ ਦਿੰਦਾ ਸੀ। ਬੇਬੇ ਵੀ ਪੂਰੇ ਪੈਸੇ ਜਿੰਦਰੇ ਅੰਦਰ ਨਹੀਂ ਰੱਖਦੀ ਸੀ। ਉਹਨਾਂ ਦੇ ਘਰ ਵਿੱਚ ਇੱਕ ਹੀ ਅਲਮਾਰੀ ਸੀ। ਪੂਰੀ ਤਨਖਾਹ ਉਹਨਾਂ ਦੀ ਖੁੱਲ੍ਹੀ ਅਲਮਾਰੀ ਵਿੱਚ ਹੀ ਪਈ ਰਹਿੰਦੀ ਸੀ। ਬੇਬੇ ਨੇ ਕਿਰਨ ਨੂੰ ਕਿਹਾ ਵੀ ਹੋਇਆ ਸੀ ਕਿ ਉਸ ਨੂੰ ਪੈਸਿਆਂ ਦੀ ਲੋੜ ਪਵੇ ਤਾਂ ਅਲਮਾਰੀ ਵਿੱਚੋਂ ਕੱਢ ਲਵੀਂ, ਮੇਰੇ ਤੋਂ ਪੁੱਛਣ ਦੀ ਕੋਈ ਲੋੜ ਨਹੀਂ। ਪਰ ਕਿਰਨ ਦੇ ਮਨ ਵਿੱਚ ਇੱਕ ਹੋਰ ਹੀ ਧਾਰਨਾ ਬਣੀ ਹੋਈ ਸੀ। ਉਹ ਸੋਚਦੀ ਸੀ ਕਿ ਪੈਸਿਆਂ ਦੀ ਜ਼ਿੰਮੇਵਾਰੀ ਤਾਂ ਬੇਬੇ ਨੂੰ ਸੌਂਪੀ ਗਈ ਆ। ਅਲਮਾਰੀ ਨੂੰ ਹੱਥ ਲਾ ਕੇ ਉਹ ਆਪਣੇ ਸਵੈਮਾਨ ਨੂੰ ਕਲੰਕਿਤ ਨਹੀਂ ਸੀ ਕਰਨਾ ਚਾਹੁੰਦੀ। ਕਿਰਨ ਦੇ ਇਸ ਅਵਿਹਾਰਿਕ ਸਵੈਮਾਨ ਵੱਲ ਨਿਸ਼ਾਨ ਦਾ ਖਿਆਲ ਹੀ ਨਹੀਂ ਸੀ ਗਿਆ। ਉਹ ਤਾਂ ਉਸਦੇ ਇਸ ਮੌਨ ਨੂੰ ਉਸਦੇ ਵਿਹਾਰ ਦਾ ਹਿੱਸਾ ਸਮਝਦਾ ਸੀ, ਪਰ ਸ਼ੁਰੂ ਤੋਂ ਅਜਿਹਾ ਨਹੀਂ ਸੀ। ਜਦੋਂ ਕਿਰਨ ਨਵੀਂ-ਨਵੀਂ ਵਿਆਹ ਕੇ ਇਸ ਘਰ ਵਿੱਚ ਆਈ ਸੀ, ਉਦੋਂ ਤੋਂ ਹਮੇਸ਼ਾ ਖੁਸ਼ ਰਹਿੰਦੀ ਸੀ। ਕਿਰਨ ਨੂੰ ਕਹਾਣੀਆਂ ਸੁਣਾਉਣ ਦਾ ਸ਼ੌਂਕ ਸੀ। ਨਿਸ਼ਾਨ ਦੇਰ ਰਾਤ ਤੱਕ ਬੈੱਡ ਤੇ ਉਸ ਦਾ ਇੰਤਜ਼ਾਰ ਕਰਦਾ ਰਹਿੰਦਾ ਤੇ ਉਹ ਬੇਬੇ ਨੂੰ ਕਹਾਣੀਆਂ ਸੁਣਾਉਂਦੀ ਰਹਿੰਦੀ। ਪਰ ਹੌਲੀ-ਹੌਲੀ ਇਹ ਪ੍ਰਸੰਨਤਾ ਗਾਇਬ ਹੁੰਦੀ ਚਲੀ ਗਈ। ਉਸ ਦਾ ਸਥਾਨ ਇੱਕ ਸਖਤ ਗੰਭੀਰਤਾ ਨੇ ਲੈ ਲਿਆ। ਇਹ ਗੰਭੀਰਤਾ ਕਿਸ ਕਾਰਨ ਤੋਂ ਪੈਦਾ ਹੋਈ ਸੀ, ਇਸ ਗੱਲ ਨੂੰ ਨਿਸ਼ਾਨ ਬਹੁਤ ਦੇਰ ਬਾਅਦ ਸਮਝ ਸਕਿਆ ਸੀ। ਅਗਲੇ ਦਿਨ ਮਾਮਾ ਜੀ ਦਾ ਖੱਤ ਆਇਆ ਸੀ। ਉਹ ਬਿਮਾਰ ਸੀ ਤੇ ਬੇਬੇ ਨੂੰ ਤੁਰੰਤ ਬੁਲਾਇਆ ਗਿਆ ਸੀ। ਨਿਸ਼ਾਨ ਨੇ ਬੇਬੇ ਨੂੰ ਕਿਹਾ ਵੀ ਸੀ ਕਿ ਉਹ ਇੱਕ ਦਿਨ ਦੀ ਛੁੱਟੀ ਲੈ ਕੇ ਉਸ ਨੂੰ ਮਾਮਾ ਜੀ ਦੇ ਕੋਲ ਛੱਡ ਆਏਗਾ, ਪਰ ਬੇਬੇ ਨੇ ਮਨਾ ਕਰ ਦਿੱਤਾ ਤੇ ਕਿਹਾ ਕਿ ਕਿਰਨ ਨੂੰ ਇਕੱਲਾ ਛੱਡ ਕੇ ਥੋੜ੍ਹੀ ਜਾਏਗਾ, ਮੈਂ ਤਾਂ ਚਲੀ ਜਾਵਾਂਗੀ, ਸਟੇਸ਼ਨ ਦੇ ਕੋਲ ਹੀ ਤਾਂ ਹੈ ਉਹਨਾਂ ਦਾ ਘਰ, ਤੂੰ ਮੈਨੂੰ ਗੱਡੀ ਤੇ ਬਿਠਾ ਦੇਈਂ, ਬਸ ਇੰਨਾ ਹੀ ਬਹੁਤ ਆ। ਤੇ ਇਸ ਤੋਂ ਬਾਅਦ ਨਿਸ਼ਾਨ ਕੁਝ ਨਹੀਂ ਸੀ ਕਹਿ ਸਕਿਆ। ਉਸ ਨੂੰ ਕਿੱਥੇ ਪਤਾ ਸੀ ਕਿ ਬੇਬੇ ਨੇ ਉਸਦੇ ਤੇ ਕਿਰਨ ਦੇ ਵਿਚਕਾਰ ਪੈਦਾ ਹੋਇਆ ਵਿਵਾਦ ਸੁਣ ਲਿਆ ਸੀ। ਉਸ ਦਿਨ ਤੋਂ ਬਾਅਦ ਉਹਨਾਂ ਨੇ ਇੱਕ ਅਜੀਬ ਜਿਹੀ ਖਾਮੋਸ਼ੀ ਧਾਰ ਲਈ ਸੀ। ਮਾਮਾ ਜੀ ਦਾ ਖੱਤ ਮਿਲਣ ਤੋਂ ਬਾਅਦ ਉਹਨਾਂ ਦੀਆਂ ਭਾਵਨਾਵਾਂ ਬਦਲੀਆਂ ਸੀ। ਉਹ ਉਸੇ ਦਿਨ ਟ੍ਰੇਨ ਰਾਹੀਂ ਚਲੇ ਗਏ ਸੀ। ਉਦੋਂ ਤੋਂ ਹੁਣ ਤੱਕ ਉਹਨਾਂ ਦੇ ਆਉਣ ਦੀ ਖਬਰ ਵੀ ਨਹੀਂ ਸੀ ਮਿਲੀ ਤੇ ਨਾ ਹੀ ਉਹਨਾਂ ਨੇ ਕੋਈ ਖੱਤ ਪਾਇਆ ਸੀ। ਉਹ ਤਾਂ ਇੱਕ ਦਿਨ ਨਿਸ਼ਾਨ ਨੇ ਹੀ ਦਫ਼ਤਰ ਤੋਂ ਮਾਮਾ ਜੀ ਦੇ ਘਰ ਫੋਨ ਕੀਤਾ ਸੀ। ਮਾਮਾ ਜੀ ਨੇ ਸਪਸ਼ਟ ਕਹਿ ਦਿੱਤਾ ਸੀ ਕਿ ਉਹਨਾਂ ਦੀ ਬਿਮਾਰੀ ਲੰਮੀ ਆ, ਉਹ ਭੈਣ ਨੂੰ ਇੰਨੀ ਜਲਦੀ ਨਹੀਂ ਭੇਜ ਸਕਦੇ। ਬੇਬੇ ਦੀ ਗੈਰ ਮੌਜੂਦਗੀ ਵਿੱਚ ਘਰ ਦੇ ਸਾਰੇ ਕੰਮ ਕਿਰਨ ਦੇ ਸਿਰ ਤੇ ਆ ਪਈ। ਬੇਬੇ ਦੇ ਹੁੰਦਿਆਂ ਉਸ ਨੂੰ ਬਸ ਇਕੱਲਾ ਖਾਣਾ ਹੀ ਬਣਾਉਣਾ ਪੈਂਦਾ ਸੀ।
ਖਾਣਾ ਖਾਣ ਤੋਂ ਬਾਅਦ ਉਸ ਦਾ ਬਾਕੀ ਸਮਾਂ ਬੈੱਡ ਤੇ ਹੀ ਲੰਘਦਾ ਸੀ। ਉਹ ਕੁਝ ਨਾ ਕੁਝ ਪੜ੍ਹਦੀ ਹੀ ਰਹਿੰਦੀ ਸੀ, ਪਰ ਹੁਣ ਤਾਂ ਕੰਮਾਂ ਦੇ ਰੁਝੇਵਿਆਂ ਵਿੱਚੋਂ ਸਮਾਂ ਕੱਢਣਾ ਅਸੰਭਵ ਹੋ ਗਿਆ ਸੀ। ਅਗਲੇ ਮਹੀਨੇ ਨਿਸ਼ਾਨ ਨੇ ਪੂਰੀ ਤਨਖਾਹ ਕਿਰਨ ਦੇ ਹੱਥ ਤੇ ਰੱਖਦੇ ਹੋਏ ਕਿਹਾ ਸੀ, ਸਮਾਨ ਦੀ ਲਿਸਟ ਬਣਾ ਕੇ ਰਮਨ ਨੂੰ ਦੇ ਦੇਵੀਂ। ਤੂੰ ਆਪਣੇ ਲਈ ਵੀ ਕੁਝ ਖਰੀਦਣਾ ਹੋਵੇ ਤਾਂ ਸ਼ਾਮ ਨੂੰ ਮੇਰੇ ਨਾਲ ਚੱਲੀਂ। ਕਿਰਨ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਵਿਆਹ ਤੋਂ ਬਾਅਦ ਪਹਿਲੀ ਵਾਰ ਉਸਨੇ ਆਪਣੇ ਹੱਥ ਤੇ 6000 ਰੁਪਏ ਦੇਖੇ ਸੀ। ਇਹਨਾਂ ਪੈਸਿਆਂ ਤੇ ਉਸਦਾ ਆਪਣਾ ਅਧਿਕਾਰ ਸੀ। ਉਹ ਆਪਣੇ ਅਨੁਸਾਰ ਇਸ ਨੂੰ ਖਰਚ ਕਰ ਸਕੇਗੀ। ਪੈਸਿਆਂ ਨੂੰ ਉਸਨੇ ਕਈ ਵਾਰ ਗਿਣਿਆ। ਹਰ ਵਾਰ ਉਸ ਨੂੰ ਗਿਣਤੀ ਘਟਦੀ ਵੱਧਦੀ ਪ੍ਰਤੀਤ ਹੁੰਦੀ ਸੀ। ਕਿਰਨ ਨੇ ਜ਼ਰੂਰੀ ਸਮਾਨ ਦੀ ਲਿਸਟ ਬਣਾ ਲਈ। ਕੁਝ ਪੈਸੇ ਪਿਛਲੇ ਉਧਾਰ ਵਾਲਿਆਂ ਦੇ ਵੀ ਦੇਣੇ ਸੀ। ਕੁਝ ਹਿਸਾਬ ਜੋੜਿਆ ਤਾਂ ਖੁਸ਼ੀ ਪਹਿਲਾਂ ਨਾਲੋਂ ਘੱਟ ਹੁੰਦੀ ਗਈ ਸੀ। ਕੁੱਲ ਹਿਸਾਬ ਨੂੰ ਭੁਗਤਾਉਣ ਤੋਂ ਬਾਅਦ ਉਸ ਦੇ ਹੱਥ ਵਿੱਚ ਮਸਾਂ ਹੀ 300 ਰੁਪਏ ਬਚਦੇ ਸੀ। ਕਿਰਨ ਸੋਚਾਂ ਵਿੱਚ ਡੁੱਬ ਗਈ। ਸਿਰਫ 300 ਰੁਪਏ ਬਚਣਗੇ? ਇਸ ਵਿੱਚ ਤਾਂ ਪੂਰੇ ਮਹੀਨੇ ਦੀ ਸਬਜ਼ੀ ਤੋਂ ਇਲਾਵਾ ਹੋਰ ਵੀ ਕਈ ਅਣਜਾਣੇ ਕੰਮ ਪੈ ਸਕਦੇ ਹਨ ਤੇ ਉੱਪਰੋਂ ਨਿਸ਼ਾਨ ਦੇ ਕਹਿਣ ਅਨੁਸਾਰ ਜ਼ਰੂਰਤ ਦੀਆਂ ਚੀਜ਼ਾਂ ਖਰੀਦਣ ਲਈ ਬਾਜ਼ਾਰ ਜਾਣਾ ਸੀ। ਜੇਕਰ ਅੱਜ ਮੈਂ ਆਪਣੀਆਂ ਜ਼ਰੂਰਤ ਦੀਆਂ ਚੀਜ਼ਾਂ ਖਰੀਦ ਲਈਆਂ ਤਾਂ ਪਹਾੜ ਵਰਗਾ ਮਹੀਨਾ ਕਿਵੇਂ ਲੰਘੇਗਾ? ਪਹਿਲੀ ਵਾਰ ਉਸਦੇ ਦਿਮਾਗ ਵਿੱਚ ਇਹ ਗੱਲ ਆਈ। ਉਹ ਤਾਂ ਸ਼ੁਰੂ ਤੋਂ ਹੀ ਪਤਾ ਨਹੀਂ ਕੀ ਕੀ ਸੋਚੀ ਬੈਠੀ ਸੀ ਕਿ ਪਤੀ ਦੀ ਤਨਖਾਹ ਨਾਲ ਹੀ ਉਹ ਆਪਣੀਆਂ ਸਾਰੀਆਂ ਇੱਛਾਵਾਂ ਪੂਰੀਆਂ ਕਰੇਗੀ। ਬੜੇ ਵੱਡੇ ਸੁਪਨੇ ਸੀ ਉਸਦੇ। ਜਵਾਨੀ ਦੀ ਦਹਲੀਜ਼ ਤੇ ਕਦਮ ਰੱਖਦਿਆਂ ਹੀ ਉਸ ਦੀਆਂ ਇੱਛਾਵਾਂ ਵਧਣ ਲੱਗੀਆਂ ਸੀ। ਆਪਣੀਆਂ ਇੱਛਾਵਾਂ ਦੀ ਪੂਰਤੀ ਉਸਨੇ ਪਤੀ ਦੇ ਘਰ ਪੂਰੀਆਂ ਕਰਨ ਦੀ ਕਲਪਨਾ ਕੀਤੀ ਸੀ, ਪਰ ਹੁਣ ਲੱਗ ਰਿਹਾ ਸੀ ਕਿ ਕਲਪਨਾਵਾਂ ਸਿਰਫ ਕਲਪਨਾ ਕਰਨ ਲਈ ਹੀ ਹੁੰਦੀਆਂ ਹਨ। ਕਿਰਨ ਨੇ ਆਪਣੇ ਪਿਤਾ ਤੇ ਪਤੀ ਦੇ ਨਾਲ ਗੁਜ਼ਾਰੇ ਜੀਵਨ ਦਾ ਤੁਲਨਾਤਮਕ ਅਧਿਐਨ ਕੀਤਾ ਤੇ ਜਾਣਿਆ ਕਿ ਉਸਦੇ ਪਤੀ ਦੇ ਘਰ ਵਿੱਚ ਉਹ ਸਭ ਕੁਝ ਤਾਂ ਮਿਲਿਆ ਹੀ ਸੀ ਜੋ ਇੱਕ ਵਿਅਕਤੀ ਦੇ ਜੀਵਨ ਦੀ ਪਹਿਲੀ ਜ਼ਰੂਰਤ ਹੁੰਦੀ ਆ: ਰੋਟੀ, ਕੱਪੜਾ, ਮਕਾਨ ਤੇ ਪਤੀ ਦਾ ਪਿਆਰ। ਪਰ ਉਸ ਦੀ ਕਲਪਨਾ ਦੀ ਉਡਾਨ ਤਾਂ ਬਹੁਤ ਉੱਚੀ ਸੀ। ਉਡਾਨ ਭਰ ਕੇ ਉਹ ਸੱਤ ਸਮੁੰਦਰ ਪਾਰ ਕਰਨਾ ਚਾਹੁੰਦੀ ਸੀ, ਪਰ ਉਸ ਨੂੰ ਇਹ ਕੀ ਪਤਾ ਸੀ ਕਿ ਉੱਚੀ ਉਡਾਨ ਭਰਨ ਵਾਲੇ ਬਾਜ ਬਹੁਤ ਘੱਟ ਹੀ ਧਰਤੀ ਤੇ ਵਾਪਸ ਆਉਂਦੇ ਹਨ। ਹੁਣ ਤਾਂ ਕਿਰਨ ਇੱਕ ਹੀ ਮਹੀਨੇ ਵਿੱਚ ਧਰਤੀ ਤੇ ਉਤਰ ਆਈ ਸੀ। ਅੱਜ ਨਿਸ਼ਾਨ ਨੇ ਫਿਲਮ ਦੇਖਣ ਦਾ ਪ੍ਰੋਗਰਾਮ ਬਣਾ ਲਿਆ ਸੀ, ਪਰ ਕਿਰਨ ਘਰ ਦੇ ਜਿੰਦਰੇ ਦੀ ਚਾਬੀ ਕਿਤੇ ਭੁੱਲ ਗਈ ਸੀ ਤੇ ਜਦੋਂ ਚਾਬੀ ਮਿਲੀ ਉਦੋਂ ਤੱਕ ਟੈਕਸੀ ਵਾਲਾ ਜਾ ਚੁੱਕਿਆ ਸੀ। ਫਿਲਮ ਦਾ ਸਮਾਂ ਵੀ ਨਿਕਲ ਚੁੱਕਿਆ ਸੀ। ਇਸ ਲਈ ਮੇਲਾ ਘੁੰਮਣ ਦੀ ਯੋਜਨਾ ਬਣਾ ਲਈ। ਦੋਨੋਂ ਪੈਦਲ ਹੀ ਘਰ ਤੋਂ ਚੱਲ ਪਏ। ਟੈਕਸੀ ਦਾ ਖਿਆਲ ਵੀ ਦਿਮਾਗ ਚੋਂ ਕੱਢ ਦਿੱਤਾ।
ਬਾਜ਼ਾਰ ਵਿੱਚੋਂ ਲੰਘਦੇ ਹੋਏ ਨਿਸ਼ਾਨ ਨੇ ਕਿਹਾ, ਕਿਰਨ, ਤੂੰ ਆਪਣਾ ਸਮਾਨ ਇੱਥੋਂ ਹੀ ਖਰੀਦ ਲੈ, ਮੇਲੇ ਦੀਆਂ ਚੀਜ਼ਾਂ ਜ਼ਿਆਦਾ ਦੇਰ ਤੱਕ ਨਹੀਂ ਚੱਲਦੀਆਂ। ਕੀ ਮਿਲਦਾ ਇਸ ਬਾਜ਼ਾਰ ਵਿੱਚ? ਕੱਪੜਿਆਂ ਦੀਆਂ ਦੁਕਾਨਾਂ ਹਨ, ਤੇਰੇ ਲਈ ਸੂਟ ਦੇਖ ਲੈਂਦੇ ਹਾਂ। ਕਿਰਨ ਬੁੱਤ ਜਿਹਾ ਬਣੀ ਹੋਈ ਸੂਟ ਦੇਖਦੇ ਹੋਏ ਕਹਿਣ ਲੱਗੀ, ਕੇਵਲ 300 ਰੁਪਏ ਹਨ। ਸਿਰਫ 300 ਰੁਪਏ? ਇੰਨੇ ਪੈਸੇ ਤਾਂ ਮੇਲੇ ਵਿੱਚ ਹੀ ਖਰਚ ਹੋ ਜਾਣਗੇ। ਤੈਨੂੰ 7-800 ਰੁਪਏ ਤਾਂ ਲਿਆਉਣੇ ਚਾਹੀਦੇ ਸੀ ਨਾ। 7-800 ਰੁਪਏ ਦੇ ਕੱਪੜੇ ਖਰੀਦ ਲਵਾਂਗੇ ਤਾਂ ਮਹੀਨੇ ਦਾ ਖਰਚ ਕਿਸ ਤਰ੍ਹਾਂ ਚੱਲੇਗਾ? ਕਿਰਨ ਨੇ ਪਹਿਲੀ ਵਾਰ ਸਮਝਦਾਰੀ ਦੀ ਗੱਲ ਕੀਤੀ ਸੀ। ਖਰਚਾ ਤਾਂ ਚੱਲਦਾ ਹੀ ਰਹਿੰਦਾ, ਇਸ ਦਾ ਮਤਲਬ ਇਹ ਨਹੀਂ ਕਿ ਕੱਪੜੇ ਹੀ ਨਾ ਖਰੀਦੇ ਜਾਣ। ਤੂੰ ਮੇਰੇ ਨਾਲ ਆ, ਮੈਂ ਦੱਸਦਾ ਕਿ ਮਹੀਨਾ ਕਿਵੇਂ ਲੰਘਦਾ। ਨਿਸ਼ਾਨ ਉਸ ਨੂੰ ਦੁਕਾਨ ਤੇ ਲੈ ਗਿਆ। ਕਿਰਨ ਨੇ 525 ਰੁਪਏ ਵਾਲਾ ਸੂਟ ਪਸੰਦ ਕੀਤਾ। ਨਿਸ਼ਾਨ ਨੇ 500 ਰੁਪਏ ਉਧਾਰ ਖਾਤੇ ਵਿੱਚ ਲਿਖਵਾ ਦਿੱਤੇ। ਮੇਲੇ ਪਹੁੰਚ ਕੇ ਕਿਰਨ ਨੇ ਕਿਹਾ, ਤੁਸੀਂ ਉਧਾਰ ਨਾ ਲਿਆ ਕਰੋ। ਜੇਕਰ ਅਗਲੇ ਮਹੀਨੇ 500 ਰੁਪਏ ਕੱਪੜੇ ਵਾਲੇ ਨੂੰ ਨਾ ਦੇ ਸਕੇ ਤਾਂ ਕੱਪੜੇ ਵਾਲਾ ਕੀ ਸੋਚੇਗਾ? ਕੁਝ ਨਹੀਂ ਸੋਚਦਾ ਉਹ, ਨਿਸ਼ਾਨ ਨੇ ਕਿਹਾ। ਨੌਕਰੀ ਵਾਲਿਆਂ ਨੂੰ ਇਸੇ ਤਰ੍ਹਾਂ ਗੁਜ਼ਾਰਾ ਕਰਨਾ ਪੈਂਦਾ ਹੈ। ਕੀ ਪਤੀ ਆਪਣੀ ਪਤਨੀ ਨੂੰ ਚੰਗੇ ਕੱਪੜੇ ਵੀ ਨਹੀਂ ਲੈ ਕੇ ਦੇ ਸਕਦਾ? ਔਰਤਾਂ ਦੀ ਸ਼ੋਭਾ ਤਾਂ ਕੱਪੜਿਆਂ ਨਾਲ ਹੀ ਹੁੰਦੀ ਆ। ਇਹ ਬਹੁਤ ਹੀ ਭਾਵੁਕ ਕਰਨ ਵਾਲਾ ਪਲ ਸੀ। ਕਿਰਨ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਭਰੇ ਹੋਏ ਗਲੇ ਨਾਲ ਕਹਿਣ ਲੱਗੀ, ਘਰ ਦੀ ਵਿਵਸਥਾ ਕਿੰਨੀ ਮੁਸ਼ਕਲ ਹੁੰਦੀ ਆ, ਇਹ ਮੈਂ ਬਹੁਤ ਦੇਰ ਨਾਲ ਸਮਝੀ ਆ। ਪਹਿਲਾਂ ਮੈਂ ਸੋਚਦੀ ਸੀ ਕਿ ਤੁਸੀਂ ਆਪਣੇ ਪੈਸਿਆਂ ਨੂੰ ਆਪਣੇ ਤਰੀਕੇ ਨਾਲ ਹੀ ਖਰਚ ਕਰਦੇ ਰਹਿੰਦੇ ਹੋ। ਮੈਂ ਗਲਤ ਸੀ, ਪਰ ਇਸ ਭੁਲੇਖੇ ਵਿੱਚ ਕੋਈ ਵੀ ਗਲਤੀ ਕਰ ਸਕਦਾ। ਕੀ ਤੁਸੀਂ ਮੈਨੂੰ ਮਾਫ? ਨਿਸ਼ਾਨ ਦੇ ਅੱਗੇ ਕੁਝ ਕਹਿਣ ਤੋਂ ਪਹਿਲਾਂ ਕਿਰਨ ਦੇ ਬੁੱਲ੍ਹਾਂ ਤੇ ਆਪਣੀ ਉਂਗਲੀ ਰੱਖ ਦਿੱਤੀ। ਬਸ, ਹੁਣ ਕੁਝ ਨਾ ਕਹੀਂ। ਕਿਰਨ ਦੇ ਹੰਝੂ ਗੱਲ੍ਹਾਂ ਤੋਂ ਥੱਲੇ ਡਿੱਗਣ ਲੱਗੇ ਤੇ ਉਹ ਮੁਸਕਰਾਉਣ ਲੱਗੀ। ਝੂਲਿਆਂ ਤੇ ਝੂਟੇ ਲੈਂਦੇ ਨਿਸ਼ਾਨ ਨੇ ਘੜੀ ਵੱਲ ਦੇਖਦੇ ਹੋਏ ਕਿਹਾ, ਕਿਰਨ, ਅਜੇ ਸਹੀ ਸਮਾਂ ਹੈ, ਲਾਸਟ ਸ਼ੋਅ ਮਿਲ ਸਕਦਾ। ਫਿਰ ਖਰਚਾ? ਕਿਰਨ ਨੇ ਨਿਸ਼ਾਨ ਵੱਲ ਤਿੱਖੀਆਂ ਨਜ਼ਰਾਂ ਨਾਲ ਦੇਖਿਆ। ਹਾਂਜੀ, ਮਨੋਰੰਜਨ ਵੀ ਜੀਵਨ ਦਾ ਇੱਕ ਜ਼ਰੂਰੀ ਅੰਗ ਹੁੰਦਾ, ਇਸ ਨੂੰ ਵੀ ਖਰਚੇ ਦੀ ਲਿਸਟ ਵਿੱਚ ਲਿਖ ਲਈਂ। ਦੋਨਾਂ ਨੇ ਇੱਕ ਦੂਸਰੇ ਵੱਲ ਦੇਖਿਆ ਤੇ ਮੁਸਕਰਾ ਪਏ। ਕਿਰਨ ਦੇ ਚਿਹਰੇ ਤੇ ਇੱਕ ਨਵਾਂ ਤਜਰਬਾ ਤੇ ਕੁਝ ਨਵਾਂ ਪਾਉਣ ਦੀ ਖੁਸ਼ੀ ਆ ਗਈ ਸੀ। ਨਿਸ਼ਾਨ ਸੋਚਣ ਲੱਗਾ ਕਿ ਬੇਬੇ ਦਾ ਕਹਿਣਾ ਗਲਤ ਨਹੀਂ ਸੀ। ਘਰਵਾਲੀ ਨੂੰ ਘਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਸੌਂਪਣੀਆਂ ਚਾਹੀਦੀਆਂ ਹਨ, ਤਾਂ ਹੀ ਤਾਂ ਉਸ ਦੇ ਤਜਰਬਿਆਂ ਵਿੱਚ ਤੇ ਸੁਭਾਅ ਵਿੱਚ ਨਿਖਾਰ ਆਉਂਦਾ। ਅੱਜ ਕਿਰਨ ਤੇ ਨਿਸ਼ਾਨ ਦੋਨੋਂ ਹੀ ਜ਼ਿੰਦਗੀ ਦੇ ਸੱਚ ਨੂੰ ਜਾਣ ਗਏ ਸੀ। ਕਿਰਨ ਦੇ ਜੀਵਨ ਵਿੱਚ ਅੱਜ ਵੀ ਭਾਵਨਾਵਾਂ ਦੀ ਸੀਮਾ ਉੱਚ ਪੱਧਰ ਤੇ ਸੀ।
ਸੋ ਉਮੀਦ ਕਰਦੀ ਹਾਂ ਇਹ ਛੋਟੀ ਜਿਹੀ ਦਿਲ ਨੂੰ ਛੂਹ ਜਾਣ ਵਾਲੀ ਕਹਾਣੀ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਵੋ। ਬਾਕੀ ਦੀਆਂ ਕਹਾਣੀਆਂ ਵੀ ਸੁਣਦੇ ਰਹੋ। ਧੰਨਵਾਦ।